ਮੇਰੇ ਬਹੁਤ ਹੀ ਪਿਆਰੇ ਭੈਣੋ ਅਤੇ ਭਰਾਓ, ਅੱਜ ਕਹਿਰੇ ਪਰਿਵਾਰਾਂ ਨਾਲ ਬਜ਼ੁਰਗਾਂ ਦੀ ਜ਼ਿੰਦਗੀ ਬੜੀ ਹੀ ਔਖੀ ਹੋ ਗਈ ਹੈ। ਹਰ ਕੋਈ ਆਪਣੇ ਆਪਣੇ ਪਰਿਵਾਰ ਵਿੱਚ ਸਿਮਟ ਕੇ ਰਹਿ ਗਿਆ ਹੈ। ਇਸ ਲਈ ਅਸੀਂ ਆਪਣੇ ਸ਼ਹਿਰ ਵਿੱਚ ਬਜ਼ੁਰਗ ਆਸ਼ਰਮ ਖੋਲ੍ਹਣ ਦੀ ਖੁਸ਼ੀ ਲੈ ਰਹੇ ਹਾਂ। ਉਸਦੇ ਇਹਨਾਂ ਪ੍ਰਭਾਵਸ਼ਾਲੀ ਵਿਚਾਰਾਂ ਨਾਲ ਸਾਰੇ ਸਹਿਮਤ ਸਨ ਅਤੇ ਉਸ ਦੀਆਂ ਗੱਲਾਂ ਨਾਲ ਮੈਂ ਵੀ ਕੀਲਿਆ ਗਿਆ। ਮੈਂ ਮਨ ਹੀ ਮਨ ਆਸ਼ਰਮ ਵਿੱਚ ਵੱਡੀ ਰਕਮ ਦੇਣ ਦਾ ਨਿਰਣਾ ਕਰ ਲਿਆ। ਜੋ ਸੱਜਣ ਭਾਸ਼ਣ ਦੇ ਰਿਹਾ ਸੀ, ਮੈਂ ਉਸ ਦੇ ਬਹੁਤ ਨੇੜੇ ਗਿਆ ਤੇ ਉਸ ਨੂੰ ਕਿਹਾ, "ਜੀ, ਮੈਂ ਆਸ਼ਰਮ ਲਈ ਗੁਪਤ ਦਾਨ ਕਰਨਾ ਚਾਹੁੰਦਾ ਹਾਂ।" ਤਾਂ ਉਸ ਨੇ ਕਿਹਾ, "ਤੁਸੀਂ ਕਿਸੇ ਵੀ ਸਮੇਂ ਮੇਰੀ ਕੋਠੀ ਵਿੱਚ ਆ ਕੇ ਮੈਨੂੰ ਮਿਲ ਲੈਣਾ।" ਮੈਂ ਅਤੇ ਮੇਰੇ ਨਾਲ ਕੁਝ ਹੋਰ ਵੀ ਸਾਥੀ ਸਨ। ਅਸੀਂ ਸਾਰਿਆਂ ਨੇ ਆਸ਼ਰਮ ਲਈ ਦਾਨ ਦੇਣ ਲਈ ਜਾਣ ਦਾ ਫੈਸਲਾ ਕਰ ਲਿਆ। ਅਸੀਂ ਚੱਲ ਪਏ ਅਤੇ ਸਾਡੀ ਕਾਰ ਪਲਾਂ ਵਿੱਚ ਹੀ ਸੁੰਦਰ ਕੋਠੀ ਦੇ ਸਾਹਮਣੇ ਜਾ ਰੁਕੀ। ਕੋਠੀ ਦੇ ਅੰਦਰ ਵੜਦਿਆਂ ਹੀ ਦਰਵਾਜ਼ੇ ਵਿੱਚ ਡੱਠੀ ਮੰਜੀ ਉੱਤੇ ਉਸ ਦੇ ਬਜ਼ੁਰਗ ਪਿਤਾ ਜੀ ਲੇਟੇ ਹੋਏ ਸਨ ਅਤੇ ਉਹ ਕੁਝ ਮੰਗ ਰਹੇ ਸਨ। ਮੈਂ ਉਸ ਆਦਮੀ ਨੂੰ ਆਖਿਆ, "ਸ਼ਾਇਦ ਬਾਬਾ ਜੀ ਪਾਣੀ ਮੰਗ ਰਹੇ ਹਨ।" "ਨਾ, ਨਾ, ਪਾਣੀ ਇਸ ਨੇ ਕੀ ਮੰਗਣਾ। 80 ਸਾਲ ਦਾ ਬੁੱਢਾ ਹੋ ਗਿਆ। ਬੱਸ ਇਸ ਦੀ ਤਾਂ ਹੁਣ ਮੱਤ ਮਾਰੀ ਗਈ ਹੈ। ਜੇ ਕੋਈ ਘਰ ਆ ਜਾਵੇ ਤਾਂ ਐਵੇਂ ਹੀ ਕਰਨ ਲੱਗ ਜਾਂਦਾ ਹੈ। ਚਲੋ ਇਹਨੂੰ ਛੱਡੋ, ਆਪਾਂ ਬੈਠਕ ਵਿੱਚ ਚੱਲ ਕੇ ਬੈਠਦੇ ਹਾਂ।" ਮੇਰਾ ਮਨ ਕੁਸੈਲਾ ਜਿਹਾ ਹੋ ਗਿਆ ਤੇ ਮੈਂ ਅੰਦਰ ਜਾਣ ਦੀ ਜਗ੍ਹਾ ਵਾਪਸ ਮੁੜ ਆਇਆ। ਦੋਸਤੋ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ। ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ ਪ੍ਰਾਪਤ ਕੀਤੀ ਅਤੇ ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਹਨ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੇ ਕਰਨਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।